ਬਾਪੂ ਨੂੰ ਪੁੱਛ ਲਾ ਭਲਾ।
ਕੀ?
ਕੀ ਪੁੱਛਣਾ ਇਹਨੂੰ?
ਬਾਪੂ, ਤੇਰੀ ਗੱਲ ਸਹੀ ਸੀ ਉਹ।
ਕਿਹੜੀ ਉਹ?
ਉਹ ਤੂੰ ਕਹਿੰਦਾ ਸੀਗਾ ਸੂਰਜ ਹੋਰ ਆ ਜਾਂਦਾ ਨਵਾਂ।
ਆਹੋ, ਨਵਾਂ ਹੀ ਚੜ੍ਹਦਾ।
ਤੇ ਪਹਿਲਾਂ ਵਾਲਾ ਕਿੱਧਰ ਜਾਂਦਾ ਉਹ?
ਪਹਿਲਾਂ ਦਾ ਖਤਮ।
ਨਾ ਨਿੱਤ ਨਵਾਂ ਚੜ ਜਾਂਦਾ।
ਨਾ ਤੇ ਨਵਾਂ ਚੜ੍ਹਦਾ।
ਵਾਹ ਬਈ, ਸੂਰਜ ਇੱਕ ਆ।
ਤੂੰ ਫੁੱਦੂ ਆ।
ਹੈਂ?
ਭੈਣ ਖਸਮਾ, ਉੱਥੋਂ ਆਣ ਕੇ ਨਵਾਂ ਚੜ੍ਹ ਜੂ।
ਨਹੀਂ, ਇੱਧਰ ਤਾਂ ਸ਼ਿਵ ਦਾ।
ਨਾ ਨਾ, ਉਹ ਛਿਪਿਆ ਇੱਧਰ ਆ ਜੂਗਾ।
ਉਹ ਧਰਤੀ ਘੁੱਕਦੀ ਆ, ਸੂਰਜ ਖੜਾ।
ਚੱਲ ਚੱਲ।
ਮਾਸਟਰ ਕਹਿੰਦੇ ਆ।
ਲਿਆ ਮਾਸਟਰ ਨੂੰ ਮੈਂ ਵੱਡਾ ਕੰਨ ਉਹਦੇ।
ਇਹ ਝੂਠ ਬੋਲਦਾ ਯਾਰ।
ਨਹੀਂ, ਗੱਲ ਤਾਂ ਮਾਰੂ ਦੀ ਸਹੀ ਲੱਗਦੀ ਹੈ ਮੈਨੂੰ।
ਜਾ ਜਾ।
ਅੱਛਾ, ਫਿਰ ਸੂਰਜ ਮਰ ਜਾਂਦਾ ਹੈ?
ਆਹੋ, ਤਾਰੇ ਦਿੰਦੇ ਆ।
ਸੂਰਜ ਵੀ ਕਿਤੇ ਮਰਿਆ?
ਭੈਣ ਦਾ ਖਸਮਾ ਤਾਂ ਹੁੰਦਾ ਇਹਦਾ ਅੱਗ ਦਾ ਹੁੰਦਾ ਇਹ।
ਫਿਰ ਕਿੱਧਰ ਵੜ ਜਾਂਦਾ ਮਰ ਕੇ ਇਸ?
ਨਹੀਂ, ਹੋਰ ਉਹ ਜਾਂਦਾ ਨਾਗੇ ਦੇਸ਼ ਚੋਂ।
ਤੇ ਫਿਰ ਇੰਨੇ ਸੂਰਜ ਉਧਰ ਕਿਵੇਂ ਜਾਈ ਜਾਂਦੇ ਬਾਪੂ?
ਹੈਂ?
ਇੰਨੇ ਸੂਰਜ ਉਧਰ ਕਿਵੇਂ ਜਾਈ ਜਾਂਦੇ?
ਉਹ ਨਵਾਂ ਚੜ੍ਹਦਾ ਯਾਰ।
ਫਿਰ ਉਹ ਕਿੱਧਰ ਜਾਂਦੇ ਆ ਪਹਿਲਾਂ ਵਾਲੇ?
ਆ ਹੁਣ ਨਵਾਂ ਚੜ੍ਹਿਆ, ਉਹ ਉਹ ਖਤਮ ਹੈ।
ਅੱਛਾ, ਕੱਲ ਵਾਲਾ ਕਿੱਧਰ ਗਿਆ ਫਿਰ?
ਕੱਲ੍ਹ ਵਾਲਾ ਖਤਮ ਹੈ।
ਲੈ,
ਗਿਆ ਕਿੱਧਰ?
ਚੰਗਾ, ਤੁਸੀਂ ਮੇਰੇ ਨਾਲ ਵੱਡੇ ਹੋ।
ਮਾਸਟਰ ਵਿੱਚ ਝੂਠ ਬੋਲ।
ਉਹ ਜਿਹਾ ਭੈਣ ਦਾ ਖਸਮ ਮਾਸਟਰ ਦਾ ਜਿਹੜਾ ਤੁਹਾਨੂੰ ਅਕਲ ਦਿੰਦਾ।
ਕਿਤਾਬਾਂ 'ਚ ਲਿਖਿਆ ਵਾ ਕਿ ਸੂਰਜ ਆ।
ਆਹੋ, ਇੱਕ
ਇੱਕ ਹੋਵੇ ਕਿੱਥੋਂ ਇੰਨੇ ਮੁਲਕਾਂ ਜਾ ਵੜੇ।
ਉਹ ਉੱਥੋਂ ਆ ਜੂਗਾ, ਉਹ ਰੱਬ ਦੀਆਂ ਜੜ੍ਹਾਂ ਚੋਂ ਆ ਜੂਗਾ।
ਉਹੀ ਤੇਰਾ ਪਿਓ ਉਹੀ ਕੈਨੇਡਾ ਅਮਰੀਕਾ ਚੜਦਾ, ਉਹੀ ਇੱਧਰ ਚੜਦਾ।
ਚੱਲ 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 ਚੱਲ।
ਹਾਂ,
ਇਹ ਉਹ ਪਿਆਰਾ ਬੋਲਿਆ, ਉੱਧਰ ਤਾਂ ਰਾਤ ਹੈ, ਉੱਧਰ ਇੱਧਰ ਦਿਨ ਹੈ।
ਤੇ ਆਹੋ, ਫਿਰ ਉੱਧਰ ਰਾਤ ਆ ਹੁਣ ਕੈਨੇਡਾ ਚ ਅਮਰੀਕਾ ਚ।
ਜਾ ਭੱਜ ਜਾ। ਉਹਦੇ ਹੀ ਉੱਡ ਗਿਆ ਸਿਵਿਆਂ ਨੂੰ।
ਤੇ ਹੋਰ ਨਹੀਂ, ਕੈਨੇਡਾ ਅਮਰੀਕਾ ਨਹੀਂ, ਕੈਨੇਡਾ ਅਮਰੀਕਾ ਚ ਕੀ ਆ ਦੇਣਾ ਹੁਣ?
ਹਾਂ, ਭੱਜ ਗਿਆ ਸਿਵਿਆਂ ਨੂੰ। ਨਹੀਂ ਨਹੀਂ, ਰਾਤ ਆ।
ਫੋਨ
ਹਾਂ,
ਰਾਤ ਆ ਉਧਰ।
ਨਹੀਂ
ਪਾਕਿਸਤਾਨ ਚ ਵੀ ਅ, ਰਾਤ ਆ।
ਨਹੀਂ, ਫੋਨ ਕਰ, ਫੋਨ ਕਰਕੇ ਪੁੱਛ ਤਾਂ ਉੱਧਰ।
ਜਾਵੜੀ ਚੰਗਾ। ਚੱਲ।
ਨਹੀਂ ਹੋਰ
ਮਾਰੀ ਜਾਂਦਾ ਰਾਤ ਸਾਲੇ ਦਾ।
ਤੂੰ ਕਿੱਥੇ ਪੜ੍ਹਿਆ ਵੀ ਸੂਰਜ ਵੱਧ ਆ?
ਹੈਂ?
ਤੂੰ ਕਿੱਥੇ ਪੜ੍ਹਿਆ ਵੀ ਸੂਰਜ ਰੋਜ਼ ਨਵਾਂ ਆਉਂਦਾ? ਤੈਨੂੰ ਕਿਹਨੇ ਦੱਸਿਆ?
ਤੇ ਹੋਰ ਕੀ ਆਉਂਦਾ ਓਏ?
ਪੜ੍ਹਿਆ ਹੀ ਨਹੀਂ ਹੈ।
ਉਹ ਦੇਖ ਹੀ ਹੈ, ਧਰਤੀ ਘੁੰਮਦੀ ਹੈ।
ਚੰਗਾ,
ਇਹ ਇੱਕ ਉੱਥੇ ਪੜਿਆ।
ਇਹ ਫੇਰ ਘਰ ਵੱਜ ਜਾਣਗੇ, ਧਰਤੀ ਘੁੰਮਦੀ ਆ। ਹੈਂ?
ਕੀ ਕਹਿੰਦਾ?
ਧਰਤੀ ਘੁੰਮਦੀ ਆ ਨਾ।
ਹੌਲੀ ਹੌਲੀ ਘੁੰਮਦੀ ਹੈ।
ਆ ਚਲੋ ਅਕਲ। ਹਾਂ
ਉਹ ਜੇ ਗੱਲ ਸੁਣ ਲਾ, ਜੇ ਤੇਰਾ ਮੰਜਾ ਘਕਾਈਏ ਫੇਰ ਹੀ ਤੂੰ ਘੁੱਕੇਂਗਾ, ਇਹ ਸਾਰਾ ਧਰਤੀ ਘੁੱਕਦੀ ਆ।
ਹਾਂ, ਚੱਲ ਭੈਣ ਦੀ ਲੰਨ ਮਾਸਟਰ ਦੀ ਆਖ ਤੇ ਕੱਚਾ ਖਾ ਗਿਆ ਕੰਜਰ ਦੇ ਅਨਕਾ।
ਨਹੀਂ, ਧਰਤੀ ਘੁੰਮਦੀ ਬਾਪੂ।
ਚੱਲ ਚੱਲ।
ਧਰਤੀ ਘੁੰਮਦੀ, ਘਰ ਨਾ ਟੁੱਟ ਪੈਣ।
ਹਾਂ, ਜਾਣਦੇ ਆ ਇਹ ਉਹ ਪਿਆਰਾ।
ਡੱਕਾ ਨਹੀਂ।